ਭਗਵੰਤ ਮਾਨ ਦੀ ਸਰਕਾਰ ਬਣੀ ਫੋਕੇ ਫੈਂਟਰ ਮਾਰ, ਦੁਖੀ ਹੋਏ ਪੰਜਾਬੀਆਂ ਦੀ ਹੁਣ ਲੈਂਦਾ ਨਹੀਂ ਕੋਈ ਸਾਰ। Punjab ਦੀ ਤਰੱਕੀ ਦੀ ਰੁਕੀ ਹੋਈ ਚਾਲ, ਕਿਹੜੇ ਮੂੰਹ ਨਾਲ ਕਹੀਏ ਮੁਬਾਰਕ ਨਵਾਂ ਸਾਲ। ਕਰਜ਼ੇ ਦੀ ਪੰਡ, ਖਜ਼ਾਨਾ ਖਾਲੀ, ਲੁੱਟ ਕੇ ਲੈ ਗਏ Punjab ਦੀ ਖੁਸ਼ਹਾਲੀ। ਪਿਛਲੇ 3 ਸਾਲਾਂ ਦੌਰਾਨ ਭਗਵੰਤ ਮਾਨ ਦੀ ਅਗਵਾਈ 'ਚ ਆਪ ਸਰਕਾਰ ਨੇ Punjab ਨੂੰ ਰੱਜ ਕੇ ਲੁੱਟਿਆ ਤੇ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ Punjab ਦੇ ਸਿਰ ਚੜ੍ਹਾ ਦਿੱਤਾ, ਪਰ ਵਿਕਾਸ ਦੇ ਨਾਂ ਤੇ ਪੰਜਾਬੀਆਂ ਨੂੰ ਮਿਲਿਆ ਕੀ? ਕੇਵਲ ਟੋਟਕੇ।
ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਹ ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ। ਉਹਦੇ ਸਾਹਮਣੇ ਖੱਡ 'ਚ ਵੜ ਗਿਆ।
ਜੇ ਗੱਲ ਕਰੀਏ ਲੰਘੇ ਸਾਲ 2024 ਦੀ, ਤਾਂ ਇਹ ਸਾਲ ਆਪ ਸਰਕਾਰ ਤੇ ਭਗਵੰਤ ਮਾਨ ਦੀਆਂ ਨਲਾਇਕੀਆਂ ਕਰਕੇ Punjab ਅਤੇ ਪੰਜਾਬੀਆਂ ਲਈ ਬਰਬਾਦੀ ਭਰਿਆ ਹੀ ਸਿੱਧ ਹੋਇਆ। ਭਗਵੰਤ ਮਾਨ ਦੇ ਝੂਠੇ ਲਾਰਿਆਂ ਨੇ Punjab ਨੂੰ ਧਰਨਿਆਂ ਦੀ ਧਰਤੀ ਬਣਾ ਕੇ ਰੱਖ ਦਿੱਤਾ। ਕਿਸਾਨਾਂ, ਅਧਿਆਪਕਾਂ ਤੇ ਮੁਲਾਜ਼ਮਾਂ ਨੂੰ ਸੜਕਾਂ ਤੇ ਰੋਲ ਕੇ ਮੁੱਖ ਮੰਤਰੀ ਸਾਹਿਬ ਨੇ ਆਪ ਜਹਾਜ਼ਾਂ 'ਚ ਚੜ੍ਹ ਕੇ ਖੂਬ ਨਜ਼ਾਰੇ ਲੁੱਟੇ। ਆਓ ਨਜ਼ਰ ਮਾਰੀਏ ਸਾਲ 2024 'ਚ ਮਾਨ ਸਰਕਾਰ ਵੱਲੋਂ ਕੀਤੀਆਂ ਬੇਵਕੂਫੀਆਂ ਉੱਤੇ।
ਮੇਰੇ ਆਕਲਾਂ ਦੇ ਉੱਤੇ ਵਿਜੇ ਬਾਰ ਜਾ ਕੇ ਇੰਨਾ ਧੱਕਾ ਕਰਨ 29 ਪਿੰਡਾਂ 'ਚ, ਮੈਂ ਅੱਗ ਲਾਉਣ ਤਿਆਰ ਆਪਦੇ ਸਰੀਰ ਨੂੰ। ਇਹ ਭਗਵੰਤ ਮਾਨ ਦਾ ਲਹੂ ਪੀਆ ਲੋਕਾਂ ਦਾ, ਭਗਵੰਤ ਮਾਨ ਦਾ ਲਹੂ ਪੀਆ ਲੋਕਾਂ ਦਾ।
ਲਾਗੂ ਹੋਈ ਸੀ 1 ਜਨਵਰੀ ਤੋਂ ਸਰ, ਕਿ ਘਰ ਘਰ ਰਾਸ਼ਨ ਵੰਡਣ ਦੀ ਸਕੀਮ ਹੈ ਜਿਹੜੀ, ਉਹਦੇ 'ਚ ਸਾਨੂੰ ਰੱਖਿਆ ਗਿਆ ਸੀ। ਆ 30 ਜੂਨ ਦੇ ਵਿੱਚ ਸਾਨੂੰ ਇੱਕ WhatsApp ਤੇ ਮੈਸੇਜ ਆਉਂਦਾ ਕਿ ਤੁਹਾਨੂੰ ਇਹ ਕੰਮ ਬੰਦ ਹੋ ਗਿਆ ਤੇ ਤੁਹਾਨੂੰ ਇਹ ਜੌਬ ਤੋਂ ਕੱਢ ਦਿੱਤਾ ਗਿਆ, ਬਿਨਾਂ ਕਿਸੇ ਨੋਟਿਸ ਤੋਂ। ਨਾ ਸਾਨੂੰ ਕੋਈ ਨੋਟਿਸ ਆਇਆ ਗਵਰਨਮੈਂਟ ਵੱਲੋਂ, ਨਾ ਸਾਨੂੰ ਇਹ ਦੱਸਿਆ ਗਿਆ ਕਿ ਹਾਂਜੀ 15-20 ਦਿਨ ਪਹਿਲਾਂ ਕਿ ਇਹ ਕੰਮ ਬੰਦ ਹੋ ਰਿਹਾ। ਸਿਰਫ ਇੱਕ ਵੌਇਸ ਮੈਸੇਜ ਛੱਡਤਾ ਸਾਨੂੰ ਗਰੁੱਪ ਦੇ ਵਿੱਚ ਕਿ ਇਹ ਕੰਮ ਬੰਦ ਹੈ ਜੀ।
ਅਸੀਂ Punjab ਸਰਕਾਰ ਨੂੰ ਉਹਨਾਂ ਦੇ ਕੀਤੇ ਹੋਏ ਵਾਅਦੇ ਯਾਦ ਕਰਾਉਣ ਆਏ ਆ, ਜਿਹੜਾ ਉਹਨਾਂ ਨੇ ਕਿਹਾ ਸੀ ਵੀ ਅਧਿਆਪਕ ਵਰਗ 'ਚ ਕੋਈ ਕੱਚਾ ਸ਼ਬਦ ਨਹੀਂ ਰਹਿਣ ਦਿੱਤਾ ਜਾਊਗਾ। ਆਹ ਦੇਖ ਲਓ, ਅਧਿਆਪਕ ਵਰਗ ਸੜਕਾਂ ਤੇ ਰੋਲਿਆ ਜਾ ਰਿਹਾ।
ਸੂਬੇ ਦੀ ਤਰੱਕੀ ਅਤੇ ਖੁਸ਼ਹਾਲੀ ਸਰਕਾਰਾਂ ਦਾ ਫਰਜ਼ ਹੁੰਦਾ ਹੈ, ਪਰ ਭਗਵੰਤ ਮਾਨ ਨੇ ਕਰਜ਼ਾ ਚੁੱਕ-ਚੁੱਕ ਕੇ Punjab ਦਾ ਖਜ਼ਾਨਾ ਖੂਬ ਲੁੱਟਿਆ ਤੇ ਦਿੱਲੀ ਵਾਲਿਆਂ ਨੂੰ ਲੁਟਾਇਆ। ਆਸ ਕਰਦੇ ਹਾਂ ਨਵੇਂ ਸਾਲ 2025 'ਚ ਆਪ ਸਰਕਾਰ ਪੰਜਾਬੀਆਂ ਲਈ ਬਦਲਾ ਨਹੀਂ ਬਲਕਿ ਕੁਝ ਬਦਲਾਅ ਲੈ ਕੇ ਆਵੇ। ਭਗਵੰਤ ਮਾਨ ਆਪਣੇ ਫੋਕੇ ਟੋਟਕੇ ਛੱਡ ਕੇ Punjab ਲਈ ਆਪਣਾ ਬਣਦਾ ਰੋਲ ਨਿਭਾਵੇ।